ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਆਏ ਸੀ, ਉੱਤੇ ਫਾਊਂਡੇਸ਼ਨ ਪਾ।
ਹੂੰ ਹੂੰ
ਮੈਂ ਡੈਡ ਵੀ ਕਹਿੰਦਾ ਤਾਂ ਅਸੀਂ ਆਉਣਾ ਸੀ, ਅਸੀਂ ਵੀ ਦੇਖਿਆ, ਅਸੀਂ ਉੱਥੇ ਸੀਡ ਪਾਤਾ, ਦੇਖਿਆ ਕੀ ਬਣ ਗਿਆ।
ਹੂੰ ਹੂੰ ਬਿਲਕੁਲ ਗੁਰੂ ਸਾਹਿਬ।
ਹੁਣ ਤੁਹਾਨੂੰ ਦੀਦਾ ਆ ਕੀ ਬਣ ਗਿਆ, ਹਨਾ? ਸਾਰੇ ਕਮਿਊਨਿਟੀ ਦੇ ਫਾਇਦਾ ਆ, ਪਿੰਡ ਦੇ ਨਹੀਂ, ਸਾਰੇ ਇਸ ਦੁਨੀਆ ਦੇ ਵੀ ਫਾਇਦਾ ਆ।
ਬਿਲਕੁਲ। ਉੱਪਲ ਸਾਹਿਬ, ਚੰਗਾ ਬੀਜ ਪਾਇਆ ਹੋਵੇ ਨਾ ਤੇ ਚੰਗੀ ਫਸਲ ਉੱਗਦੀ ਆ। ਉਹ ਕਹਿੰਦੇ ਕਿ ਕੰਡੇ ਬੀਜ ਕੇ ਤੇ ਫਿਰ ਕੰਡੇ ਹੀ ਮਿਲਣੇ ਆ ਨਾ, ਕਿਉਂ ਜੀ ਸੋਤਾ ਸਾਹਿਬ?
ਹੂੰ ਸਹੀ ਗੱਲ ਆ, ਸਹੀ ਗੱਲ ਆ।
ਇਦਾਂ ਹੀ ਹੈ ਜੀ ਉੱਪਲ ਸਾਹਿਬ, ਹਨਾ ਵੀਰ ਜੀ? ਤੇ ਜੇ ਚੰਗਾ ਬੀਜ ਪਿਆ ਹੋਵੇ ਤੇ ਚੰਗੀ ਫਸਲ ਉਪਜਦੀ ਆ। ਤੇ ਅੱਜ ਯਾਦ ਵੀ ਮੈਂ ਪਿੰਡ 'ਚ ਜਿਹਨਾਂ ਨਾਲ ਵੀ ਗੱਲ ਕੀਤੀ ਨਾ ਤੇ ਵਧੀਆ ਲੱਗਾ, ਇਹ ਨੌਜਵਾਨ ਵੀਰ ਨਾਲ ਤੁਰੇ ਫਿਰਨ ਡਏ ਆ, ਇਹ ਵੀ ਪਿਆਰ ਹੈ।
ਬੜਾ ਬੜਾ ਇਹਨਾਂ ਇਹਨਾਂ ਦਾ ਬੜਾ ਦੇਣ ਹੈ ਸਾਰੀ ਕਮੇਟੀ ਦਾ, ਸਾਰੇ ਪਿੰਡ ਦਾ ਬੜਾ ਬੜਾ ਸਤਿਕਾਰ ਹੈ, ਬੜਾ ਸਤਿਕਾਰ ਕਰਦੇ ਨੇ।
ਹੂੰ
ਤੇ ਮੈਨੂੰ ਇਸ ਚੀਜ਼ ਦਾ ਬੜਾ ਪ੍ਰਾਊਡ ਹੈ ਕਿ you know collectively ਇਹ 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 ਸਟੇਡੀਅਮ ਨੂੰ ਯੂਜ਼ ਕਰਨ, ਇਹ ਇਹ ਗਰਾਊਂਡ ਨੂੰ ਜਿੰਨਾ ਮੈਕਸਿਮਮ। ਔਰ ਮੇਰੀ ਤਾਂ ਖੁਆਇਸ਼ ਇਹ ਵੀ ਰਹਿੰਦੀ ਹੈ ਲਾਗਲੇ ਸ਼ਾਗਲੇ ਸਾਰੇ ਪਿੰਡ ਜਿਹੜੇ ਆ ਉਹਨਾਂ ਦਾ ਵੀ ਪੂਰਾ ਹਿੱਸਾ ਸਮਝ ਸਾਰਿਆਂ ਵਾਸਤੇ।
ਵਾਹ ਜੀ ਵਾਹ। ਜਿਹੜਾ ਮਰਜ਼ੀ ਆਵੇ ਜੀ, ਗਰਾਊਂਡ ਸਾਰਿਆਂ ਵਾਸਤੇ ਹੈ ਜੀ, ਸਾਰਿਆਂ ਵਾਸਤੇ। ਕਿਉਂ ਉੱਪਲ ਸਾਹਿਬ?
ਸਾਰੇ ਵਾਸਤੇ ਬਿਲਕੁਲ ਇਹੀ ਮੈਸੇਜ ਆ ਵੀ ਆ ਫੈਸਿਲਿਟੀ ਹੈਗੀ ਆ, ਤੁਸੀਂ ਯੂਜ਼ ਕਰ ਲਓ। ਨਾਲੇ ਇਹ ਫਿਜ਼ੀਕਲ ਚੀਜ਼ ਨਹੀਂ, ਇਹ ਤੁਹਾਡਾ ਮੈਂਟਲੀ ਬਹੁਤ ਵਧੀਆ ਚੀਜ਼ ਆ।
ਹਾਂ ਬਿਲਕੁਲ।
ਮੈਂ ਦੇਖਿਆ ਜਦੋਂ ਤੁਸੀਂ ਐਕਸਰਸਾਈਜ਼ ਕਰਦੇ, ਮੈਂ ਵੀ ਉੱਥੇ ਇੰਗਲੈਂਡ ਦੇ ਵਿੱਚ ਐਕਸਰਸਾਈਜ਼ ਕਰਦਾ ਹਾਂ, ਜਦੋਂ ਤੁਸੀਂ ਮਗਰੋਂ ਫਿਨਿਸ਼ ਕਰ, ਬੇਸ਼ੱਕ ਤੁਸੀਂ ਥੱਕ ਆ ਬਾਰ ਬਾਰ, ਅੰਦਰ ਤੁਹਾਡਾ ਸ਼ਾਂਤੀ ਤਾਂ ਹੈਗਾ ਆ।
ਹੂੰ ਹਾਂ ਬਿਲਕੁਲ, ਹਾਂ ਵਧੀਆ ਮਿਲ ਹਾਂ
ਉਹ ਤਾਂ ਸੋ ਇਹ ਇਹ ਫਾਇਦਾ ਆ।
ਜਾਂ ਮੈਂ।
ਪੌਲ ਉੱਪਲ ਜੀ, ਵੈਸੇ ਦੂਰ ਹੋਣ ਦਾ ਇੱਕ ਹੋਰ ਵੀ ਫਾਇਦਾ ਹੋਊਗਾ ਨਾ, ਜਿਹੜਾ ਇੱਥੇ ਚੱਲ ਕੇ ਆਊਗਾ ਉਹ ਦੌੜ ਕੇ ਵੀ ਆ ਸਕਦਾ ਵਾ, ਵਾਕ ਵੀ ਹੋ ਗਈ ਉਹਦੀ, ਐਕਸਰਸਾਈਜ਼ ਵੀ ਹੋ ਗਈ ਹੈ ਨਾ, ਵਧੀਆ।
ਬਿਲਕੁਲ, ਬਹੁਤ ਫਾਇਦਾ, ਬਹੁਤ ਫਾਇਦਾ ਹੈ।
ਕਿਉਂ ਜੀ? ਹਾਂ
ਐਂਡ ਅਸੀਂ ਪਤਾ ਪੰਜਾਬ ਦੇ ਵਿੱਚ ਹੈਲਥ ਇਸ਼ੂ ਹੈਗੇ ਆ, ਹਨਾ?
ਹਾਂ ਬਿਲਕੁਲ।
ਸੋ ਸੋ ਇਹ ਜੈਸੇ ਚੰਗੀ ਪਾਸ ਬੱਚੇ ਨੂੰ ਪਾ ਸਕਦੇ, ਉਹ ਸਾਰੇ ਉਮਰ ਦਾ ਫਾਇਦਾ ਹੈ।
ਹਾਂ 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 ਬਿਲਕੁਲ।